ਵਾਹਿਗੁਰੂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਨਾਉ ਨ ਜਾਣੇ ਮੇਰਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜੀਵਾ ਮੇਰੀ ਏਕੋ ਵਾਹਿਗੁਰੂ। ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜੀਵਾ ਮੇਰੀ ਏਕੋ ਵਾਹਿਗੁਰੂ।
ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਵਾ ਮੇਰੀ ਇੱਕ ਵਾਹਿਗੁਰੂ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਵਾ ਮੇਰੀ ਇੱਕ ਵਾਹਿਗੁਰੂ। ਕਿਹੜੇ ਕਿਹੜੇ ਗੁਣਾਂ ਨੂੰ ਜਿਹਵਾ ਮੇਰੀ ਇੱਕ ਵਾਹਿਗੁਰੂ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਵਾ ਮੇਰੀ ਇੱਕ ਵਾਹਿਗੁਰੂ।
ਜੀਵਾ ਮੇਰੀ ਜੀ ਏਕੋ ਵਾਹਿਗੁਰੂ। ਜੀਵਾ ਮੇਰੀ ਜੀ ਏਕੋ ਵਾਹਿਗੁਰੂ।
ਜਿਹਵਾ ਮੇਰੀ ਜੀ ਇੱਕ ਵਾਹਿਗੁਰੂ। ਜਿਹਵਾ ਮੇਰੀ ਜੀ ਇੱਕ ਵਾਹਿਗੁਰੂ। ਜਿਹਵਾ ਮੇਰੀ ਜੀ ਇੱਕ ਵਾਹਿਗੁਰੂ। ਜਿਹਵਾ ਮੇਰੀ ਜੀ ਇੱਕ ਵਾਹਿਗੁਰੂ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਵਾ ਮੇਰੀ ਏਕੋ ਵਾਹਿਗੁਰੂ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਵਾ ਮੇਰੀ ਏਕੋ ਵਾਹਿਗੁਰੂ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਵਾ ਮੇਰੀ ਇੱਕ ਵਾਹਿਗੁਰੂ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਵਾ ਮੇਰੀ ਇੱਕ ਵਾਹਿਗੁਰੂ। ਜਿਹਵਾ ਮੇਰੀ ਇੱਕ ਵਾਹਿਗੁਰੂ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਵਾ ਮੇਰੀ ਇੱਕ ਵਾਹਿਗੁਰੂ।
ਵਾਹਿਗੁਰੂ। ਜੁਗੋ ਜੁਗ ਟਲ ਦਸਾਂ ਪਾਤਸ਼ਾਹੀ ਜਗ ਦੀ ਜੋਤ, ਹਾਜ਼ਰਾ ਹਜ਼ੂਰ ਜ਼ਾਹਰਾ ਹਜ਼ੂਰ ਕਲ ਜੁਗ ਦੇ ਬਹੁਤ ਨਾਮ ਦੇ ਜਹਾਜ਼, ਹਲਤ ਪਲਤ ਕੇ ਰੱਖਦੀ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ। ਆਓ ਸਭ ਤੋਂ ਪਹਿਲਾਂ ਹੱਥ ਜੋੜੋ, ਸਤਿਗੁਰਾਂ ਸੀਸ ਝੁਕਾਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਾਰੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਜੁੜ ਬੈਠੀਆਂ ਹੋ, ਹਰੀ ਜਸ ਸਰਵਣ ਕਰ ਰਹੇ ਹੋ। ਗੁਰੂ ਘਰ ਦੇ ਕੀਰਤਨੀਏ ਕਥਾਵਾਚਕ ਢਾਡੀ ਜਨ ਮਹਾਂਪੁਰਸ਼ ਆਪ ਜੀਆਂ ਨੂੰ ਸਵੇਰ ਤੋਂ ਅੰਮ੍ਰਿਤ ਵੇਲੇ ਤੋਂ ਹੀ ਗੁਰੂ ਚਰਨਾਂ ਨਾਲ ਜੁੜ ਰਹੇ ਨੇ। ਥੋੜ੍ਹਾ ਜਿਹਾ ਸਮਾਂ ਆਓ, ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨ ਤੇ ਪਹੁੰਚੇ ਹੋ। ਸਾਡਾ ਧਿਆਨ ਤਾਂ ਉੱਥੇ ਹੀ ਜੁੜਿਆ ਹੋਇਆ ਮਹਾਂਪੁਰਸ਼ਾਂ ਦੇ ਨਾਲ ਹੀ, ਬਸ ਉਹੀ ਅੰਦਰ ਵਸਦੇ ਨੇ, ਧਿਆਨ ਉਸੇ ਤਰ੍ਹਾਂ ਫੇਰ ਉਹੀ ਸਾਰਾ ਜਿੱਦਾਂ ਮਹਾ ਸੰਤ ਮਹਾਂਪੁਰਸ਼ ਬਾਬਾ ਮੋਹਨ ਸਿੰਘ ਜੀ ਦੱਸ ਰਹੇ ਸੀ ਕਿ ਇੰਝ ਲੱਗਦਾ ਕਿ ਜਿਵੇਂ ਮਹਾਂਪੁਰਸ਼ ਸੰਗਤ ਦੇ ਵਿੱਚ ਹੀ ਤੁਰੇ ਫਿਰਦੇ ਨੇ, ਉਹ ਕਿਤੇ ਗਏ ਨਹੀਂ। ਬਾਣੀ ਦਾ ਫਰਮਾਨ ਹੈ, ਜਨਮ ਮਰਨ ਦੋਹੋਂ ਮੈਂ ਨਹੀਂ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲੈਣ ਹਰ ਸੋ ਲੈਣ ਮਿਲਾਏ।
ਲਾਏ
ਉਹ ਤਾਂ ਪਰ ਹਰਿ ਪਰਮੇਸ਼ਰ ਦੇ ਨਾਲ ਜੋੜਨ ਵਾਸਤੇ ਆਏ ਨੇ। ਜਿਉ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋ ਸਮਾਨਾ।
ਜੋਤ ਸਮਾਨ।
ਜਿਸ ਤਰ੍ਹਾਂ ਕਹਿੰਦੇ ਪਾਣੀ ਦੇ ਵਿੱਚ ਪਾਣੀ ਰਲ ਜਾਂਦਾ ਹੈ, ਜਿਸ ਤਰ੍ਹਾਂ ਸੁਗੰਧੀ ਦੇ ਵਿੱਚ ਸੁਗੰਧੀ ਰਲ ਜਾਂਦੀ ਹੈ, ਦੁਰਗੰਧੀ ਕਦੇ ਸੁਗੰਧੀ 'ਚ ਨਹੀਂ ਲੀਨ ਹੋ ਸਕਦੀ। ਜਿਸ ਤਰ੍ਹਾਂ ਚਾਨਣ ਚਾਨਣ 'ਚ ਲੀਨ ਹੋ ਸਕ ਹੋ ਜਾਂਦਾ ਹੈ, ਹਨੇਰਾ ਕਦੇ ਚਾਨਣ 'ਚ ਲੀਨ ਨਹੀਂ ਹੋ ਸਕਦਾ। ਇਸੇ ਤਰ੍ਹਾਂ ਰੱਬ ਦੇ ਪਿਆਰੇ ਜਿਹੜੇ ਨੇ ਉਹ ਸਾਰੇ ਦੇ ਸਾਰੇ ਪਰਮੇਸ਼ਰ 'ਚ ਲੀਨ ਹੋ ਜਾਂਦੇ ਨੇ, ਅਭੇਦ ਹੋ ਜਾਂਦੇ ਨੇ, ਭੇਦ ਅਵਸਥਾ 'ਚ ਹੋ ਜਾਂਦੇ ਨੇ।
ਬਹੁਤਾ ਸਮਾਂ ਨਹੀਂ ਕੋਈ ਵਿਚਾਰ ਕਰਨ ਦਾ। ਬੜਾ ਸੁੰਦਰ ਉਪਰਾਲਾ ਹੈ, ਮਹਾਂਪੁਰਸ਼ਾਂ ਦੀ ਚਲਾਈ ਚਾਲੀ ਚਲਾ ਰਹੇ ਨੇ ਬਾਬਾ ਸੁਰਜਨ ਸਿੰਘ ਜੀ, ਉਹਨਾਂ ਦੇ ਸਾਰੇ ਸਾਥੀ, ਸਾਰਿਆਂ ਦੇ ਹੀ ਇਹ ਉਪਰਾਲਾ ਹੈ ਕਿ ਮਹਾਂਪੁਰਸ਼ਾਂ ਨੇ ਬਚਨ ਕੀਤਾ ਸੀ ਕਦੇ ਕਿ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜੋ ਪ੍ਰਕਾਸ਼ ਦਿਹਾੜਾ ਮਨਾਉਣਾ, ਨਾਲ ਹੀ ਭਗਤ ਰਵਿਦਾਸ ਜੀਆਂ ਦਾ ਪ੍ਰਕਾਸ਼ ਦਿਹਾੜਾ, ਤੇ ਅੱਜ ਨਾਲ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਵੀ ਜਨਮ ਦਿਹਾੜਾ ਹੈ। ਕੱਲ੍ਹ ਸੰਤ ਬਾਬਾ ਅਜੀਤ ਸਿੰਘ ਜੀ ਸਾਹਿਬਜ਼ਾਦਿਆਂ ਦਾ ਜਨਮ ਦਿਹਾੜਾ ਸੀ, ਪ੍ਰਕਾਸ਼ ਦਿਹਾੜਾ ਸੀ, ਜਿਹੜਾ ਕਿ ਬੜੀ ਸਰਧਾ ਤੇ ਪ੍ਰੇਮ ਨਾਲ ਮਨਾਇਆ ਗਿਆ। ਹਰ ਜਗ੍ਹਾ ਤੇ ਪਾਉਂਟਾ ਸਾਹਿਬ ਦੀ ਧਰਤੀ ਜਿੱਥੇ ਪ੍ਰਕਾਸ਼ ਹੋਇਆ ਸੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀਆਂ ਦਾ, ਉੱਥੇ ਬੜੀ ਸਰਧਾ ਨਾਲ ਕੱਲ੍ਹ ਮਨਾਇਆ ਗਿਆ ਹੈ ਕਿ ਜਦੋਂ ਪ੍ਰਕਾਸ਼ ਹੋਇਆ, ਪਹਿਲੀ ਜੰਗ ਭਗਾਨੀ ਦਾ ਯੁੱਧ ਜਿੱਤ ਕੇ ਸਤਿਗੁਰੂ ਆਏ ਸੀ। ਜਦੋਂ ਪ੍ਰਕਾਸ਼ ਹੋਇਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ, ਉਦੋਂ ਨਾਂ ਰੱਖਿਆ ਅਜੀਤ ਸਿੰਘ, ਜਿਹੜਾ ਜਿੱਤਿਆ ਨਾ ਜਾ ਸਕੇ। ਸਮਾਂ ਆਇਆ, ਸਾਹਿਬਜ਼ਾਦਾ ਅਜੀਤ ਸਿੰਘ ਜੀ ਜਦੋਂ ਗੜ੍ਹੀ 'ਚ ਪਾਤਸ਼ਾਹ ਆਏ ਨਾ, ਤੇ ਉਹ ਗੜ੍ਹੀ ਜਿੱਥੇ ਮਹਾਂਪੁਰਸ਼ ਸੰਤ ਬਾਬਾ ਮਾਨ ਸਿੰਘ ਜੀ ਨੇ ਸਾਰੀ ਰਾਤ ਰਹਿਣ ਸਵਾਈ ਕੱਲਿਆਂ ਨਹੀਂ ਕੀਤਾ। ਸਤ ਸੰਗਤ ਜੀ, ਚੌਂਕੜਾ ਮਾਰ ਕੇ ਸਵੇਰੇ ਅੰਮ੍ਰਿਤ ਵੇਲੇ ਭੋਗ ਪਾ ਕੇ ਉੱਠੇ ਸੀ। ਉਸ ਗੜ੍ਹੀ ਜਦੋਂ ਪ੍ਰਵੇਸ਼ ਕੀਤੇ ਨਾ ਕਲਗੀਧਰ ਪਾਤਸ਼ਾਹ, ਤੇ ਉਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆਪ ਅੱਗੇ ਆਏ, ਪਿਤਾ ਜੀ ਹੁਣ ਮੈਨੂੰ ਵੀ ਆਗਿਆ ਦਿਓ, ਮੈਂ ਵੀ ਜੰਗ 'ਚ ਜਾ ਕੇ ਜੂਝ ਕੇ ਸ਼ਹੀਦੀ ਪਾਉਣਾ ਚਾਹੁੰਦਾ ਹਾਂ। ਤਾਂ ਕਲਗੀਧਰ ਪਾਤਸ਼ਾਹ ਪਿਤਾ ਬੜਾ ਖੁਸ਼ ਹੋਇਆ। ਤੇ ਜੇ ਅਸੀਂ ਆਪ ਕਹਿੰਦੇ ਗੱਲ ਕੁਝ ਹੋਰ ਹੋਣੀ ਸੀ, ਅਸੀਂ ਆਪ ਤੋਰਦੇ ਗੱਲ ਕੁਝ ਹੋਰ ਹੋਣੀ ਸੀ। ਪੁੱਤਰ ਜੀ ਅੱਜ ਤੁਸੀਂ ਆਪ ਨਿੱਤਰ ਕੇ ਆਏ ਹੋ, ਤੁਸੀਂ ਆਪ ਅੱਗੇ ਆਏ ਹੋ, ਅੱਜ ਇਤਿਹਾਸ ਕੁਝ ਹੋਰ ਹੋਏਗਾ। ਜਦੋਂ ਵੀ ਕਿਤੇ ਕੌਮ ਨੂੰ, ਦੇਸ਼ ਨੂੰ ਕਿਤੇ ਲੋੜ ਪਏਗੀ ਨਾ, ਤੁਹਾਡੇ ਵਰਗੇ ਸੂਰਵੀਰ ਆਪ ਨਿੱਤਰ ਕੇ ਅੱਗੇ ਆਇਆ ਕਰਨਗੇ। ਆਏ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਦੋਂ ਸਮਾਂ ਆਇਆ ਆਪ ਆਏ ਨਿੱਤਰ ਕੇ ਅੱਗੇ। ਉਹਨਾਂ ਦਾ ਵੀ ਅੱਜ ਪ੍ਰਕਾਸ਼ ਦਿਹਾੜਾ ਹੈ। ਸਾਹਿਬਜ਼ਾਦਿਆਂ ਦਾ ਕੱਲ੍ਹ ਸੀ, ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਪਰ ਯਾਦਾਂ ਉਸ ਪਿਆਰੇ ਦੀਆਂ ਆਉਂਦੀਆਂ ਨੇ। ਧਿਆਨ ਦਿਓ, ਜਦੋਂ ਐਂ ਲੱਗਦਾ ਜਿਵੇਂ ਜਿਵੇਂ ਮਾਲੀ ਤੋਂ ਬਗੈਰ ਫੁੱਲ ਸੁੱਕ ਗਏ ਹੋਣ। ਉਹ ਫੁੱਲ ਸੁੱਕ ਗਏ ਸਰੀਰ ਰੂਪੀ ਬਾਗ ਦੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਫੁੱਲ ਸੁੱਕ ਗਏ ਸਰੀਰ ਰੂਪੀ ਬਾਗ ਦੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ।
ਸੁੱਕ ਗਏ ਸਰੀਰ ਰੂਪੀ ਸਾਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਫੁੱਲ ਸੁੱਕ ਗਏ ਸਰੀਰ ਰੂਪੀ ਸਾਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਗਏ ਸਰੀਰ ਰੂਪੀ ਸਾਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਸੁੱਕ ਗਏ ਸਰੀਰ ਰੂਪੀ ਸਾਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ।
ਓ ਬਾਬਾ ਬਾਬਾ ਜੀ, ਕਿੱਥੇ ਜਾ ਕੇ ਬਹਿ ਗਿਆ ਮਾਲੀਆ, ਮੇਰੇ ਪਿਆਰੇ ਇੱਥੇ ਜਾ ਕੇ ਬਹਿ ਗਿਆ ਮਾਲੀਆ।
ਪਿਆਰੇ ਕਿੱਥੇ ਜਾ ਕੇ ਬਹਿ ਗਿਆ ਮਾਲੀਆ, ਮੇਰੇ ਪਿਆਰੇ ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਪਿਆਰੇ ਕਿੱਥੇ ਜਾ ਕੇ ਬਹਿ ਗਿਆ ਮਾਲੀਆ, ਮੇਰੇ ਪਿਆਰੇ ਕਿੱਥੇ ਜਾ ਕੇ ਬਹਿ ਗਿਆ ਮਾਲੀਆ।
ਉਹ ਕਿੱਥੇ ਜਾ ਕੇ ਜੀ ਬਹਿ ਗਿਆ ਮਾਲੀਆ, ਇੱਥੇ ਜਾ ਕੇ ਜੀ ਬਹਿ ਗਿਆ ਮਾਲੀਆ।
ਕਿੱਥੇ ਜਾ ਕੇ ਜੀ ਬਹਿ ਗਿਆ ਮਾਲੀਆ, ਕਿੱਥੇ ਜਾ ਕੇ ਜੀ ਬਹਿ ਗਿਆ ਮਾਲੀਆ। ਕਿੱਥੇ ਜਾ ਕੇ ਜੀ ਗਿਆ ਮਾਲੀਆ, ਕਿੱਥੇ ਜਾ ਕੇ ਜੀ ਬਹਿ ਗਿਆ ਮਾਲੀਆ।
ਉਹ ਫੁੱਲ ਸੁੱਕ ਗਏ ਸਰੀਰ ਰੂਪੀ ਸਾਰੇ, ਸਰੀਰ ਰੂਪੀ ਸਾਰੇ, ਇੱਥੇ ਜਾ ਕੇ ਬਹਿ ਗਿਆ ਮਾਲੀਆ। ਫੁੱਲ ਸੁੱਕ ਗਏ ਸਰੀਰ ਰੂਪੀ ਸਾਰੇ, ਇੱਥੇ ਜਾ ਕੇ ਬਹਿ ਗਿਆ ਮਾਲੀਆ।
ਸੁੱਕ ਗਏ ਸਰੀਰ ਰੂਪੀ ਸਾਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਫੁੱਲ ਸੁੱਕ ਗਏ ਸਰੀਰ ਰੂਪੀ ਸਾਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਸੁੱਕ ਗਏ ਸਰੀਰ ਰੂਪੀ ਸਾਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ। ਫੁੱਲ ਸੁੱਕ ਗਏ ਸਰੀਰ ਰੂਪੀ ਸਾਰੇ, ਕਿੱਥੇ ਜਾ ਕੇ ਬਹਿ ਗਿਆ
ਅੱਜ ਭਗਤ ਰਵਿਦਾਸ ਜੀਆਂ ਦਾ ਵੀ ਪ੍ਰਕਾਸ਼ ਦਿਹਾੜਾ ਹੈ, ਥਾਂ ਥਾਂ ਤੇ ਮਨਾਇਆ ਜਾ ਰਿਹਾ ਹੈ, ਹਰ ਪਿੰਡ ਨਗਰ ਸ਼ਹਿਰ ਵਿੱਚ ਮਨਾਇਆ ਜਾ ਰਿਹਾ ਹੈ। ਅਸੀਂ ਵੀ ਹਾਜ਼ਰੀ ਭਰ ਕੇ ਆਏ। ਭਗਤ ਕਬੀਰ ਜੀ ਜੁੱਤੀਆਂ ਗੰਢਦੇ ਨੇ। ਸਾਧ ਸੰਗਤ ਜੀ, ਪੰਡਤ ਲੋਕ ਆਂਦੇ ਨੇ ਜੁੱਤੀ ਗੰਢਾਉਣ ਵਾਸਤੇ। ਜੁੱਤੀ ਟੁੱਟ ਗਈ, ਯਾਤਰਾ ਤੇ ਜਾਂਦੇ ਆ, ਗੰਗਾ ਇਸ਼ਨਾਨ ਕਰਨ ਜਾਣਾ ਸੀ, ਜੁੱਤੀ ਗੰਢਾਉਣ ਲੱਗੇ, ਕਹਿੰਦੇ ਇਹ ਨੀਚ ਹੈ, ਜੁੱਤੀਆਂ ਬਣਾਵੇ ਨੀਚ ਤੇ ਪਾਵੇ ਅਮੀਰ, ਜੁੱਤੀਆਂ ਗੰਢੇ ਗਰੀਬ ਤੇ ਪਾਵੇ ਪੰਡਤ। ਦੂਰੋਂ ਜੁੱਤੀ ਵਗਾ ਕੇ ਮਾਰੀ ਦਸ ਫੁੱਟ ਤੋਂ, ਆ ਜੁੱਤੀ ਗੰਢ ਦੇ। ਜੁੱਤੀ ਗੰਢ ਗੰਢਣ ਵਾਸਤੇ ਦੇ ਦਿੱਤੀ। ਕਬੀਰ ਜੀਆਂ ਨੇ ਪੁੱਛ ਲਿਆ, ਤੁਸੀਂ ਇਹ ਪੰਡਤ ਲੋਕ ਕਿੱਥੇ ਚੱਲੇ ਇਕੱਠੇ ਹੋ ਕੇ? ਤੇ ਗੰਗਾ ਇਸ਼ਨਾਨ ਕਰਨ ਚੱਲੇ ਆ। ਕਿਹਾ ਤੇਰੀ ਜੀ ਜਾਤ ਨੀਵੀਂ ਹੈ, ਤੂੰ ਸ਼ੂਦਰ ਹੈ, ਜੁੱਤੀ ਦੂਰੋਂ ਹੀ ਗੰਢ ਕੇ ਫੜਾ ਦੇ। ਕਬੀਰ ਜੀ ਕਹਿੰਦੇ ਅੱਗੇ ਜਾਤ ਕਿਸੇ ਨੇ ਨਹੀਂ ਪੁੱਛਣੀ, ਅੱਗੇ ਜਾਤ ਨਾ ਜ਼ੋਰ ਹੈ, ਅੱਗੇ ਜਿਉ ਨਵੇਂ, ਅੱਗੇ ਅੱਗੇ ਜਿੱਥੇ ਜਾਣਾ ਆਪਾਂ ਨੇ ਉੱਥੇ ਕਿਸੇ ਨੇ ਜਾਤ ਨਹੀਂ ਪੁੱਛਣੀ, ਅੱਗੇ ਜਾਤ ਨਾ ਜ਼ੋਰ ਹੈ। ਹੋਏ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਜਾਤ ਕਿਸੇ ਪੁੱਛਣੀ ਨਾ, ਅਮਲਾਂ ਦੇ ਹੋਣਗੇ ਨਵੇੜੇ, ਕਿਸੇ ਤੇਰੀ ਜਾਤ ਪੁੱਛਣੀ
ਉੱਥੇ ਅਮਲਾਂ ਦੇ ਹੋਣੇ ਨਵੇੜੇ, ਤੇਰੀ ਜਾਤ ਪੁੱਛਣੀ।
ਨਾ ਤੇਰੀ
ਉੱਥੇ ਅਮਲਾਂ ਦੇ ਹੋਣੇ ਨਵੇੜੇ, ਕਿਸੇ ਨਾ ਤੇਰੀ ਜਾਤ
ਅਮਲਾਂ ਦੇ
ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਓਏ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਤੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਜਾਤ।
ਕਿਸੇ ਨਾ ਤੇਰੀ ਜਾਤ ਪੁੱਛਣੀ। ਅਮਲਾਂ ਦੇ ਹੋਣਗੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛ।
ਕਿਸੇ ਨਾ ਤੇਰੀ ਜਾਤ ਪੁੱਛ,
ਓ ਬਾਬਾ ਬਾਬਾ, ਇਹ ਨਾ ਤੇਰੀ ਜਾਤ ਪੁੱਛਣੀ ਮੇਰੇ ਪਿਆਰੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਵਾ ਵਾ, ਕਿਸੇ ਨਾ ਤੇਰੀ ਜਾਤ ਪੁੱਛਣੀ, ਮੇਰੇ ਪਿਆਰੇ, ਕਿਸੇ ਨਾ ਤੇਰੀ ਜਾਤ ਪੁੱਛਣੀ,
ਕਿਸੇ ਨਾ ਤੇਰੀ ਜਾਤ ਪੁੱਛਣੀ। ਵਾਹ ਵਾਹ,
ਕਿਸੇ ਨਾ ਤੇਰੀ ਜਾਤ ਪੁੱਛਣੀ।
ਮੇਰੇ ਪਿਆਰੇ, ਕਿਸੇ ਨਾ ਤੇਰੀ ਜਾਤ ਪੁੱਛ।
ਵਾ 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 ਵਾ, ਕਿਸੇ ਨਾ ਤੇਰੀ ਜਾਤ ਪੁੱਛਣੀ।
ਅੱਗੇ ਜਾਤ ਨਾ ਜ਼ੋਰ ਹੈ, ਉੱਥੇ ਨਹੀਂ ਜਾਤ ਪਾਤ ਪੁੱਛੀ ਜਾਣੀ, ਉੱਥੇ ਅਮਲਾਂ ਦੇ ਨਿਬੇੜੇ ਹੋਣੇ ਨੇ। ਭਗਤ ਕਬੀਰ ਜੀ ਰਾਹ 'ਚ ਬੈਠੇ ਨੇ, ਜੋੜੇ ਗੰਢਦੇ ਨੇ। ਮਾਫ ਕਰਨਾ, ਭਗਤ ਰਵਿਦਾਸ ਜੀ, ਕਈ ਵਾਰ ਭੁਲੇਖਾ ਲੱਗ ਜਾਂਦਾ, ਮੈਂ ਕਬੀਰ ਜੀ ਕਹੀ ਜਾ ਰਿਹਾ ਸੀ। ਭਗਤ ਰਵਿਦਾਸ ਜੀ ਮਹਾਰਾਜ, ਵਾਹਿਗੁਰੂ ਮਾਫ ਕਰਨਾ ਜੀ, ਜੁੱਤੀਆਂ ਗੰਢਦੇ ਨੇ। ਕਿਸੇ ਨੂੰ ਕੀ ਪਤਾ ਜੁੱਤੀਆਂ ਗੰਢਦੇ ਨੇ, ਉਹ ਤਾਂ ਟੁੱਟੀਆਂ ਰੂਹਾਂ ਨੂੰ ਗੰਢਦੇ ਨੇ, ਉਹ ਤਾਂ ਟੁੱਟੀਆਂ ਰੂਹਾਂ ਨੂੰ ਪਰਮੇਸ਼ਰ ਨਾਲ ਜੋੜਦੇ ਨੇ। ਜਿੱਦਾਂ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਹਨੇ ਸਾਰੀ ਦੁਨੀਆ ਦਾ ਚੱਕਰ ਲਾ ਕੇ ਪਰਮੇਸ਼ਰ ਟੁੱਟੀਆਂ ਰੂਹਾਂ ਨੂੰ ਪਰਮੇਸ਼ਰ ਨਾਲ ਜੋੜਿਆ, ਗੁਰੂ ਨਾਲ ਜੋੜਿਆ, ਗੁਰੂ ਵਾਲਾ ਬਣਾਇਆ। ਉਹ ਸਮਾਂ ਕਈ ਵਾਰ ਯਾਦ ਆਂਦਾ ਜਦੋਂ ਮਹਾਂਪੁਰਸ਼ ਹੈਲੀਕਾਪਟਰ ਤੇ ਅੰਮ੍ਰਿਤ ਸੰਚਾਰ ਕਰਦੇ ਸੀ। ਇੱਕ ਇੱਕ ਦਿਨ ਚ ਵੀਹ ਵੀਹ ਪੱਚੀ ਪੱਚੀ ਨਗਰਾਂ ਦਾ ਸੰਸ ਅੰਮ੍ਰਿਤ ਸੰਸਾਰ ਕਰ ਜਾਣਾ। ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਜਾਈਦਾ ਪਿੰਡਾਂ ਨਗਰਾਂ ਦੇ ਵਿੱਚ ਆ। ਹੁਣ ਮੈਂ ਗਿਆ ਸੀ ਹਰਿਆਣਾ, ਹਿਮਾਚਲ, ਉੱਤਰਾਖੰਡ, ਜਿੱਥੇ ਵੀ ਮਰਜ਼ੀ ਚਲੇ ਜਾ ਉੱਥੇ ਮਹਾਂਪੁਰਸ਼ਾਂ ਸੰਗੀ ਮਿਲ ਜਾਂਦੇ ਨੇ। ਕਿਹੜਾ ਕਿਹੜੀ ਜਗ੍ਹਾ ਹੈ, ਕਿਹੜਾ ਦੇਸ਼ ਹੈ, ਕਿਹੜਾ ਵਿਦੇਸ਼ ਹੈ ਜਿੱਥੇ ਮਹਾਂਪੁਰਸ਼ਾਂ ਨੇ ਬੂਟਾ ਨਹੀਂ ਲਾਇਆ, ਜਿੱਥੇ ਪਰਮੇਸ਼ਰ ਟੁੱਟੀਆਂ ਰੂਹਾਂ ਨੂੰ ਪਰਮੇਸ਼ਰ ਨਾਲ ਨਹੀਂ ਜੋੜਿਆ। ਆ ਸਮਾਂ ਹੋ ਗਿਆ ਮੇਰਾ, ਮੈਂ ਸਮੇਂ ਤੋਂ ਬਾਹਰ ਨਹੀਂ ਜਾਣਾ। ਪ੍ਰੇਮ ਹੈ ਬਾਬਾ ਸੁਰਜਨ ਸਿੰਘ ਨਾਲ, ਪੂਰੇ ਜੱਥਿਆਂ ਨਾਲ।
ਭਾਵੇਂ ਰੁਝੇਵੇਂ ਬੜੇ ਸੀ, ਪਰ ਫਿਰ ਵੀ ਪ੍ਰੇਮ ਦੇ ਬੰਧੇ ਆਇਆ। ਇੰਨਾ ਕੁ ਸਮਾਂ ਪ੍ਰਵਾਨ ਕਰਿਓ। ਮੈਂ ਬੇਨਤੀ ਕਰ ਜਾਵਾਂ, ਉੱਨੀ ਮਾਰਚ ਨੂੰ ਸਮਾਗਮ ਹੈ। ਗੁਰਦੁਆਰਾ ਯਾਦਗਾਰ ਸ਼ਹੀਦਾਂ ਸ੍ਰੀ ਹੇਮਕੁੰਟ ਲੰਗਰਾਂ ਨਾਲ ਜਾਣਿਆ ਜਾਂਦਾ ਹੈ। ਮਾਛੀਵਾੜੇ ਰੋਡ ਤੇ ਸਥਾਨ ਪੈਂਦਾ ਹੈ। ਹੇਮਕੁੰਟ ਸਾਹਿਬ ਲੰਗਰਾਂ ਵਾਲਿਆਂ ਦਾ ਸਥਾਨ ਵੱਜਦਾ ਹੈ। ਉੱਨੀ ਮਾਰਚ ਨੂੰ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋਂ ਮਾਜਰੇ ਵਾਲੇ, ਸੰਤ ਬਾਬਾ ਬਚਨ ਸਿੰਘ ਬਿੰਦਰ ਘਟੌਰ ਵਾਲੇ ਭਗਤ ਦੀ ਮਿੱਠੀ ਨਿੱਘੀ ਜਾਤ ਸਾਲਾਨਾ ਸਮਾਗਮ ਹੈ। ਬਾਬਾ ਜੀ ਉਹਨੇ ਪਹੁੰਚਣਾ ਹੈ ਉੱਥੇ। ਬਾਬਾ ਮਾਨ ਸਿੰਘ ਜੀ, ਕੀ ਕੀ ਦਸੀਏ, ਚਮਕੌਰ ਸਾਹਿਬ ਦੀ ਧਰਤੀ ਤੇ ਜਦੋਂ ਸਮਾਗਮ ਕਰਾਉਣਾ ਸੰਤ ਸਮਾਗਮ, ਤੇ ਮਹਾਂਪੁਰਸ਼ਾਂ ਨੂੰ ਦੋ ਵਜੇ ਤੋਂ ਬਾਅਦ ਦਾ ਸਮਾਂ ਰੱਖੀਦਾ ਸੀ। ਜਦੋਂ ਸਾਰੀਆਂ ਸੰਗਤਾਂ ਸੌ ਜਾਂਦੀਆਂ ਸੀ ਨਾ, ਮਹਾਂਪੁਰਸ਼ ਇੱਕੋ ਬੜਕ ਮਾਰਦੇ ਸੀ, ਆ ਕੇ ਸਾਰੇ ਸੁੱਤਿਆਂ ਨੂੰ ਜਗਾ ਦਿੰਦੇ ਸੀ, ਸਾਰੇ ਸੁੱਤਿਆਂ ਨੂੰ। ਆਓ ਸਮਾਂ ਹੋ ਗਿਆ, ਸਮਾਂ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਉਹ ਤਾਂ ਟੁੱਟੀਆਂ ਰੂਹਾਂ ਨੂੰ ਸੀ ਗੰਢਦਾ, ਕਹਿੰਦੀ ਸੀ ਚਮਾਰ ਦੁਨੀਆ। ਟੁੱਟੀਆਂ ਰੂਹਾਂ ਨੂੰ ਸੀ ਗੰਢਦਾ, ਕਹਿੰਦੀ ਸੀ ਚਮਾਰ ਦੁਨੀਆ। ਉਹ ਤਾਂ
ਟੁੱਟੀਆਂ ਰੂਹਾਂ ਨੂੰ ਸੀ ਗੰਢਦਾ, ਕਹਿੰਦੀ ਸੀ ਚਮਾਰ ਦੁਨੀਆ। ਉਹ ਤਾਂ ਟੁੱਟੀਆਂ ਰੂਹਾਂ ਨੂੰ ਸੀ ਗੰਢਦਾ, ਕਹਿੰਦੀ ਸੀ ਚਮਾਰ ਦੁਨੀਆ।
ਉਹ ਤਾਂ ਟੁੱਟੀਆਂ
ਨੂੰ ਸੀ
ਗੰਢਦਾ, ਕਹਿੰਦੀ ਸੀ ਚਮਾਰ ਦੁਨੀਆ।
ਟੁੱਟੀਆਂ
ਰੂਹਾਂ ਨੂੰ ਸੀ ਗੰਢਦਾ,
ਕਹਿੰਦੀ ਸੀ ਚਮਾਰ ਦੁਨੀਆ। ਵਾਹਿਗੁਰੂ। ਆਓ ਇੰਨਾ ਕੁ ਪ੍ਰਵਾਨ ਕਰਿਓ, ਦਾਸ ਨੂੰ ਖਿਮਾ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।